ਅੱਜ ਦੇ ਇਸ ਸ਼ੁਭ ਦਿਹਾੜੇ ਤੇ ਇਕੱਠੇ ਹੋਏ ਨਗਰ ਬਿਲਗਾ ਦੇ ਸੂਝਵਾਨ ਸਤਿਕਾਰਤ ਮੈਂਬਰ ਸਾਹਿਬਾਨ, ਆਸੇ-ਪਾਸੇ ਪਿੰਡਾਂ ਤੋਂ ਆਏ ਹੋਏ ਸਾਰੇ ਸਰਪੰਚ, ਪੰਚ, ਲੰਬੜਦਾਰ ਸਾਹਿਬਾਨ, ਬਿਲਗੇ ਦੇ ਸਾਰੇ ਕੌਂਸਲਰ ਸਾਹਿਬਾਨ, ਪ੍ਰਧਾਨ ਸਾਹਿਬ, ਅੱਜ ਦੇ ਇਸ ਦਿਹਾੜੇ ਦੇ ਜਿਨ੍ਹਾਂ ਨੂੰ ਅਸੀਂ ਅੱਜ ਕੁਰਸੀ ਉਹਨਾਂ ਨੇ ਗ੍ਰਹਿਣ ਕਰਨੀ ਆ, ਸਰਦਾਰਨੀ ਗੁਰਮੀਤ ਕੌਰ ਜੀ, ਔਰ ਖਾਸ ਤੌਰ ਤੇ ਇਸ ਸ਼ੁਭ ਮੌਕੇ ਤੇ ਛੋਟੇ ਜਿਹੇ ਸੱਦੇ ਤੇ ਇੱਥੇ ਪਹੁੰਚੇ ਸਰਦਾਰਨੀ ਰਾਜਵਿੰਦਰ ਕੌਰ ਥਿਆੜਾ ਜੀ, ਹਲਕਾ ਇੰਚਾਰਜ ਕੈਂਟ ਤੇ ਸਟੇਟ ਸੈਕਟਰੀ ਸਾਹਿਬ, ਗੁਰੂ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਖਿਆਲ ਗੁਰਨਾਮ ਜੀ ਨੇ ਤੇ ਮੈਡਮ ਰਾਜਵਿੰਦਰ ਕੌਰ ਥਿਆੜਾ ਜੀ ਨੇ ਤਕਰੀਬਨ ਤਕਰੀਬਨ ਗੱਲਬਾਤ ਕਰ ਦਿੱਤੀ ਜਿਹੜੀ ਕਰਨੀ ਹੁੰਦੀ ਹੈ। ਮੈਂ ਸਿਰਫ ਅ, ਸਰਦਾਰਨੀ ਗੁਰਮੀਤ ਕੌਰ ਜੀ ਨੂੰ ਬਹੁਤ ਬਹੁਤ ਲੱਖ ਲੱਖ ਮੁਬਾਰਕਾਂ, ਪਰਿਵਾਰ ਨੂੰ ਮੁਬਾਰਕਾਂ, ਬਿਲਗੇ ਨੂੰ ਮੁਬਾਰਕਾਂ, ਜਿਹਨੂੰ ਅਣਗੌਲਿਆ ਕੀਤਾ ਹੋਇਆ ਸੀ ਕਿ ਬਿਲਗਾ ਨਗਰ ਹੋਵੇ ਉੱਥੇ ਦੇ ਇੱਕ ਕਿਸਮ ਦਾ ਇਹ ਸਾਰਾ, ਕਿਉਂਕਿ ਅ, ਪਹਿਲਾਂ ਇਹ ਹੁੰਦਾ ਸੀ ਕਿ ਚੇਅਰਮੈਨੀਆਂ ਜਿਹੜੀਆਂ ਨਾ ਉਹ ਜ਼ਿਮੀਂਦਾਰਾਂ ਦੇ ਵਿੱਚੋਂ ਦੇਖ ਕੇ, ਜਿਹੜਾ ਇਹ ਨਹੀਂ ਕਿ ਜ਼ਿਮੀਂਦਾਰ ਦਾ ਮਤਲਬ ਇਹ ਵੀ ਨਹੀਂ ਹੈਗਾ ਕਿ ਜੱਟਾਂ ਨੂੰ ਹੀ ਦੇਣੀਆਂ ਹੁੰਦੀਆਂ, ਜ਼ਿਮੀਂਦਾਰ ਕੋਈ ਵੀ ਹੋ ਸਕਦਾ, ਜ਼ਿਮੀਂਦਾਰ ਕੋਈ ਅ, ਸਾਡੇ ਸ਼ਹਿਰੀ ਵੀ ਹੋ ਸਕਦੇ ਆ, ਪੇਂਡੂ ਵੀ ਹੋ ਸਕਦੇ, ਕੋਈ ਵੀ ਹੋ ਸਕਦੇ, ਉਹਨਾਂ ਚੋਂ ਦਿੱਤੀਆਂ ਜਾਂਦੀਆਂ ਸੀ। ਪਰ ਪਿਛਲੇ ਸਮਿਆਂ ਦੇ ਰਿਵਾਜ ਜਿਹੜੇ ਸੀਗੇ ਕਿ ਵਰਕਰ ਨਹੀਂ ਦੇਖਣਾ, ਮਿਹਨਤ ਨਹੀਂ ਦੇਖਣੀ, ਸਿਰਫ ਤੇ ਸਿਰਫ ਪੈਸਾ ਦੇਖ ਕੇ ਇਹ ਚੇਅਰਮੈਨੀਆਂ ਹੁਣ ਤੱਕ ਦਿੱਤੀਆਂ ਜਾਂਦੀਆਂ ਰਹੀਆਂ। ਤੁਸੀਂ ਇਤਿਹਾਸ ਦੇਖ ਲਓ ਪਿਛਲਾ, ਔਰ ਪਿਛਲੇ ਜਿਹੜੀ ਪੰਜ ਸਾਲ ਲੰਘੇ ਸੀ ਕਾਂਗਰਸ ਦੇ, ਉਹਦੇ ਵਿੱਚ ਪੌਣੇ ਕਰੋੜ ਦੀਆਂ ਚੇਅਰਮੈਨੀਆਂ ਵਿਕੀਆਂ ਸੀ ਤਿੰਨੇ। ਔਰ ਇਹ ਕਹਿਣ ਦੀ ਗੱਲ ਨਹੀਂ, ਇਹ ਸਾਰਿਆਂ ਦੇ ਸੱਚ ਸਾਹਮਣੇ ਹੀ ਸੀਗਾ ਕਿ ਕਿਵੇਂ ਵਿਕਦੀਆਂ ਨੇ। ਔਰ ਆਮ ਆਦਮੀ ਪਾਰਟੀ ਦੀ ਮੈਂ ਆਲਾ ਲੀਡਰਸ਼ਿਪ ਦਾ, ਸਰਦਾਰ ਭਗਵੰਤ ਸਿੰਘ ਜੀ ਮਾਨ ਦਾ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਔਰ ਜਿਸ ਸਮੇਂ ਇਹ ਫੈਸਲਾ ਹੋਇਆ ਉਦੋਂ ਸੰਦੀਪ ਪਾਠਕ ਜੀ, ਹੁਣ ਮਨੋਜ ਮਨੀਸ਼ ਸਿਸੋਦੀਆ ਜੀ ਔਰ ਅਮਨ ਅਰੋੜਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਉਹਨਾਂ ਨੇ ਵਰਕਰਾਂ ਦੀ ਬਾਂਹ ਫੜੀ ਆ, ਵਰਕਰਾਂ ਨੂੰ ਸਰਦਾਰੀਆਂ ਬਖਸ਼ੀਆਂ ਨੇ ਤਾਂ ਕਿ ਬਾਕੀ ਵਰਕਰ ਜਿਹੜੇ ਨੇ ਉਹ ਬਹੁਤ ਮਿਹਨਤ ਕਰ ਸਕਣ। ਮੈਂ ਸਰਦਾਰਨੀ ਗੁਰਮੀਤ ਕੌਰ ਜੀ ਤੋਂ ਪਹਿਲਾਂ ਤੋਂ ਪ੍ਰਭਾਵਿਤ ਹਾਂ ਕਿ ਜਦੋਂ ਮੈਂ ਹਲਕਾ ਇੰਚਾਰਜ ਵੀ ਨਹੀਂ ਸੀ ਅਜੇ ਲੱਗੀ, ਸਿਰਫ ਮੈਂ ਜੁਆਇਨ ਕੀਤੀ ਸੀ ਪਾਰਟੀ ਦਸ ਕੁ ਦਿਨ, ਦਸ ਕੁ ਦਿਨ ਬਾਅਦ ਮੈਨੂੰ ਹਲਕਾ ਇੰਚਾਰਜ ਲਗਾ ਦਿੱਤਾ ਗਿਆ ਸੀ। ਔਰ ਇਦਾਂ ਸੀਗਾ ਜਿਵੇਂ ਹਨੇਰਾ ਹੁੰਦਾ ਚਾਰ ਚੁਫੇਰੇ, ਮੈਂ ਇੱਕ ਹਨੇਰੇ ਖੂਹ ਦੇ ਵਿੱਚ ਸੀ, ਮੈਨੂੰ ਸਮਝ ਨਹੀਂ ਸੀ ਆਉਂਦੀ ਕਿ ਕਿੱਧਰ ਹੱਥ ਪਾਵਾਂ।
ਕਿਹਨੂੰ ਮਿਲਾਂ, ਕਿਹਨੂੰ ਕਹਾਂ, ਮੈਂ ਹਲਕਾ ਤੋਰਨਾ, ਕਿਵੇਂ ਤੋਰਾਂਗੀ, ਕਿੱਥੇ ਨੇ ਵਰਕਰ, ਕਿਵੇਂ ਚਲਾਵਾਂਗੀ?
ਮੈਂ ਨਕੋਦਰ ਆਈ ਹਾਂ। ਕੋਈ ਨਹੀਂ, ਕੋਈ ਨਹੀਂ, ਮੈਂ ਤੁਹਾਡਾ ਕਰ ਦਿੱਤਾ।
ਤਾਂ ਫਿਰ ਉਸ ਵੇਲੇ ਮੇਰੀ ਗੱਲ ਜਿਹੜੀ ਆ ਨਾ, ਉਹ ਭੁਪਿੰਦਰ ਸਿੰਘ ਨਾਲ ਹੋਈ ਤੇ ਮੈਂ ਪਹਿਲੀ ਵਾਰੀ ਬਿਲਗੇ ਦੇ ਵਿੱਚ ਇਹਨਾਂ ਦੇ ਘਰ ਪਹੁੰਚੀ ਸੀ।
ਮੈਂ ਕਿਹਾ ਚੇਅਰਮੈਨੀ ਦਿਓ ਮੇਰੇ ਸਾਰੇ ਕੌਂਸਲਰਾਂ ਨੂੰ। ਹਾਂ, ਬੋਲਤਾ ਮੈਂ ਮੇਅਰ ਨੂੰ, ਮੇਅਰ ਨਾਲ ਸਵੇਰੇ ਮੈਂ ਲੜਾਈ ਕਰਕੇ ਮੈਂ ਕਿਹਾ ਮੈਨੂੰ ਨਹੀਂ ਪਤਾ, ਮੇਰੇ ਸਾਰੇ ਕੌਂਸਲਰ ਸੈੱਟ ਕਰਨੇ ਪੈਣੇ, ਇੱਦਾਂ ਨਹੀਂ ਮੈਂ ਨਹੀਂ, ਨਹੀਂ ਤਾਂ ਮੈਂ ਸਾਰੀਆਂ ਦੇ ਦੇਣੀਆਂ।
ਉੱਥੇ ਬੈਠ ਕੇ ਸਾਰੀਆਂ ਗੱਲਾਂ ਬਾਤਾਂ ਹੋਈਆਂ ਕਿ ਵੀ ਕੌਂਸਲਰ ਬਣੇ ਸੀ ਆਮ ਆਦਮੀ ਪਾਰਟੀ ਦੇ, ਇਕਲੌਤੇ ਕੌਂਸਲਰ ਸੀ ਇਹ, ਔਰ ਮੈਨੂੰ ਲੱਗਦਾ ਪੰਜਾਬ 'ਚ ਇਕੱਲੇ ਹੀ ਕੌਂਸਲਰ ਸੀ ਆਮ ਆਦਮੀ ਪਾਰਟੀ ਦੇ, ਕਿਤੇ ਕੋਈ ਜਿਹੜੀ ਲੜਾਈ ਦੇ ਵਿੱਚ ਆਇਆ ਨਹੀਂ ਸੀ।
ਮੈਂ ਆਹੋ ਮੈਂ ਹੋ ਜਾਏਗਾ।
ਉਦੋਂ ਸਿਰਫ ਤੇ ਸਿਰਫ ਖਾਨਾ ਪੂਰਤੀ ਵਾਸਤੇ ਇਲੈਕਸ਼ਨ ਲੜੀ ਗਈ ਸੀ ਔਰ ਇਹ ਕੌਂਸਲਰ ਬਣੇ। ਕੌਂਸਲਰ ਬਣ ਕੇ ਦੇਖੋ, ਮੁਕਾਬਲਾ ਕਰਨਾ ਵੀ ਬੜਾ ਔਖਾ ਸੀ ਪਾਰਟੀ ਦੇ ਨਾਲ, ਉਹ ਵੀ ਕੀਤਾ ਔਰ ਪੰਜ ਸਾਲ ਡਟ ਕੇ ਮਿਹਨਤ ਵੀ ਕੀਤੀ, ਪਾਰਟੀ ਦਾ ਵਕਾਰ ਬਣਾਇਆ। ਔਰ ਪਾਰਟੀ ਦੇ ਵਕਾਰ ਬਣਾਉਣ ਦੇ ਨਾਲ ਹੁਣ ਵੀ ਸਾਡੀਆਂ ਪਿਛਲੀਆਂ ਇਲੈਕਸ਼ਨਾਂ ਦੇ ਵਿੱਚ ਵੀ ਜਿੱਥੇ ਕਿਤੇ ਸਾਨੂੰ ਲੱਗਦਾ ਸੀ ਕੋਈ ਅੜਦਾ ਥੁੜਦਾ ਕੰਮ ਆ, ਔਰ ਮੈਂ ਉਹ ਗੁਰਨਾਮ ਜੀ ਨੂੰ ਕਹਿ ਦਿੰਦੀ, ਬੀਬੀ ਜੀ ਨੂੰ ਭੇਜਦੀ ਹੈ, ਔਰ ਮੈਨੂੰ ਇਹਨਾਂ ਦੇ ਉੱਤੇ ਪੂਰਾ ਭਰੋਸਾ ਹੁੰਦਾ ਵੀ ਜਿੱਥੇ ਇਹ ਜਾ ਵੜੇ ਉੱਥੋਂ ਕੁਛ ਨਾ ਕੁਛ ਕੱਢ ਕੇ ਹੀ ਲੈ ਕੇ ਆਉਣਗੇ। ਔਰ ਇਹਨਾਂ ਦੀ ਮਿਹਨਤ ਆ, ਇਹਨਾਂ ਦੀ ਮਿਹਨਤ ਦੇ ਸਦਕਾ ਅੱਜ ਇਹ ਮੁਕਾਮ ਹਾਸਲ ਹੋਇਆ। ਸਾਨੂੰ ਚੁਣਨ ਵਾਸਤੇ ਦਿੱਤੇ ਗਏ ਸੀ, ਅਸੀਂ ਤਿੰਨ ਤਿੰਨ ਮੈਂਬਰਾਂ ਦੇ ਨਾਮ ਸਾਡੇ ਕੋਲੋਂ ਮੰਗੇ ਗਏ ਸੀ ਔਰ ਮੈਂ ਤਿੰਨ ਤਿੰਨ ਨਾਮ ਭੇਜੇ ਸੀ ਤਿੰਨਾਂ ਚੇਅਰਮੈਨੀਆਂ ਦੇ, ਔਰ ਉਹਨਾਂ ਦੇ ਵਿੱਚੋਂ ਪਾਰਟੀ ਨੇ ਇਹਨਾਂ ਨੂੰ ਚੁਣਿਆ। ਨੂਰਮਹਿਲ ਦੇ ਵਿੱਚੋਂ ਸਾਡੇ ਲਖਵੀਰ ਸਿੰਘ ਜੀ ਨੂੰ ਚੁਣਿਆ। ਉੱਥੇ ਥੋੜ੍ਹੀ ਜਿਹੀ ਊਚ ਨੀਚ ਹੋਈ ਕਿਉਂਕਿ ਤਿੰਨੇ ਨਾਮ ਜਿਹੜੇ ਇਕੱਠੇ ਭੇਜੇ ਗਏ ਸੀ ਉਹਨਾਂ ਦੇ ਵਿੱਚੋਂ ਹੀ ਦੋ ਚੇਅਰਮੈਨ ਲੱਗ ਗਏ, ਜਿਹਦਾ ਕਰਕੇ ਨਕੋਦਰ ਵਾਸੀ ਥੋੜ੍ਹੇ ਬਹੁਤੇ ਅਪਸੈਟ ਨੇ। ਪਰ ਮੈਂ ਇੱਥੇ ਵੀ ਸਾਰਿਆਂ ਨੂੰ ਇਹ ਕਹਿਣਾ ਚਾਹੁੰਦੀ ਕਿ ਪਾਰਟੀ ਦੀਆਂ ਅੱਖਾਂ ਤੋਂ ਕੁਛ ਵੀ ਓਹਲੇ ਨਹੀਂ ਹੈ। ਜਿਹੜੇ ਪਾਰਟੀ ਵਰਕਰ ਮਿਹਨਤ ਕਰਦੇ ਨੇ ਉਹਨਾਂ ਦੀ ਐਡਜਸਟਮੈਂਟ ਹਰ ਹਾਲਤ ਦੇ ਵਿੱਚ ਕਿਤੇ ਨਾ ਕਿਤੇ ਜ਼ਰੂਰ ਹੋਣੀ ਹੈ, ਔਰ ਮੇਰੀ ਆਪਣੀ ਵੀ ਹਰ ਕੋਸ਼ਿਸ਼ ਰਹੇਗੀ ਕਿ ਮਿਹਨਤ ਕਰਨ ਵਾਲੇ, ਅੱਗੇ ਹੋ ਕੇ ਕੰਮ ਕਰਨ ਵਾਲੇ, ਅੱਗੇ ਹੋ ਕੇ ਰਿਸਕ ਲੈ ਕੇ ਹੋ ਕੇ ਚੱਲਣ ਵਾਲੇ ਸਾਰਿਆਂ ਨੂੰ ਪਾਰਟੀ ਦੇ ਵਿੱਚ ਮਾਨ ਸਨਮਾਨ ਦਿੱਤਾ ਜਾਏਗਾ। ਔਰ ਸਭ ਤੋਂ ਵੱਡਾ ਇਹ ਆ ਕਿ ਮੈਂ ਤੁਹਾਡਾ ਬਹੁਤ ਸਨਮਾਨ ਕਰਦੀ ਹਾਂ। ਵਰਕਰਾਂ ਦੇ ਪੈਰਾਂ ਥੱਲੇ ਹੱਥ ਦੇਣਾ ਸਾਡੀ ਡਿਊਟੀ ਬਣਦੀ, ਕਿਉਂਕਿ ਅਸੀਂ ਤੁਹਾਡੇ ਕਦਮਾਂ ਨਾਲ ਚੱਲਦੇ ਹਾਂ, ਤੁਹਾਡੀ ਹੱਲਾਸ਼ੇਰੀ ਨਾਲ ਚੱਲਦੇ ਹਾਂ, ਤੁਹਾਡੀ ਮਿਹਨਤ ਦੇ ਨਾਲ ਚੱਲਦੇ ਹਾਂ। ਤੁਸੀਂ ਪਹੁੰਚਦੇ ਹੋ ਹਰ ਥਾਂ ਤੇ, ਔਰ ਤੁਹਾਡਾ ਬਹੁਤ ਸਤਿਕਾਰ ਮੇਰੇ ਵਾਸਤੇ ਵਰਕਰਾਂ ਦਾ ਬਹੁਤ ਬਹੁਤ ਸਤਿਕਾਰ ਆ। ਜਿਹੜੇ ਵਰਕਰ ਰਹਿ ਗਏ ਮੋਹਰਲੀ ਕਤਾਰ ਤੇ, ਉਹਨਾਂ ਨੂੰ ਵੀ ਮਾਨ ਸਨਮਾਨ ਮਿਲੂਗਾ। ਅੱਗੋਂ ਬਲਾਕ ਸੰਮਤੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਇਲੈਕਸ਼ਨਸ ਆਉਣੀਆਂ, ਅਸੀਂ ਵਰਕਰਸ ਨੂੰ ਸੰਮਤੀਆਂ ਲੜਾਵਾਂਗੇ, ਜ਼ਿਲ੍ਹਾ ਪ੍ਰੀਸ਼ਦ ਲੜਾਵਾਂਗੇ, ਫਿਰ ਚੇਅਰਮੈਨੀਆਂ ਵੀ ਆਉਣੀਆਂ, ਫਿਰ ਚੇਅਰਮੈਨ ਵੀ ਬਣਾਵਾਂਗੇ ਔਰ ਜ਼ਿਲ੍ਹਾ ਪ੍ਰੀਸ਼ਦ ਦਾ ਵੀ ਬਣਾਵਾਂਗੇ, ਸੰਮਤੀਆਂ ਦੇ ਵੀ ਬਣਾਵਾਂਗੇ। ਬਹੁਤ ਕੁਛ ਹੁੰਦਾ, ਸਰਕਾਰ ਕੋਲ ਆਪਣੇ ਕੋਲ ਬਹੁਤ ਕੁਛ ਹੁੰਦਾ, ਔਰ ਆਪਾਂ ਹਰ ਸੰਭਵ ਕੋਸ਼ਿਸ਼ ਕਰਾਂਗੇ ਕਿ ਮੋਹਰਲੀ ਕਤਾਰ ਦੇ ਜਿਹੜੇ ਮਿਹਨਤ ਕਰਨ ਵਾਲੇ ਸਾਰੇ ਵਰਕਰ ਨੇ ਉਹਨਾਂ ਨੂੰ ਉਹਨਾਂ ਦਾ ਬਣਦਾ ਮਾਨ ਸਨਮਾਨ ਦਿੱਤਾ ਜਾਵੇ। ਔਰ ਨਗਰ ਬਿਲਗਾ ਨੂੰ ਖਾਸ ਪਰ ਅਕਾਲ ਪੁਰਖ ਸੱਚੇ ਪਾਤਸ਼ਾਹ ਦੀ ਮਿਹਰ ਵੀ ਆ, ਦਾਤੇ ਦਾ ਉੱਥੇ ਬੜਾ ਪਰਉਪਕਾਰ ਆ, ਪੰਜਵੇਂ ਪਾਤਸ਼ਾਹ ਜੀ ਦਾ ਪਰਉਪਕਾਰ ਆ। ਔਰ ਇੱਥੇ ਵੈਸੇ ਹੀ ਲੀਡਰਸ਼ਿਪ ਜਿਹੜੀ ਨਾ ਬਹੁਤ ਇੱਥੇ ਉੱਭਰ ਕੇ ਸਾਹਮਣੇ ਆਉਂਦੀ ਆ। ਤੇ ਕੁਦਰਤੀ ਤੌਰ ਤੇ ਕਿ ਬਿਲਗਾ ਸਾਰਾ ਸਮਝ ਲਓ ਕਿ ਘਰ ਘਰ ਲੀਡਰਾਂ ਦੇ ਨਾਲ ਹੀ ਭਰਿਆ ਹੋਇਆ, ਹਰ ਇੱਕ ਦੇ ਵਿੱਚ ਲੀਡਰਸ਼ਿਪ ਦੀ ਕੁਆਲਿਟੀ ਹੈ। ਔਰ ਆਪਾਂ ਕੋਸ਼ਿਸ਼ ਕਰਾਂਗੇ ਕਿ ਸਭ ਨੂੰ ਬਹੁਤ ਪਿਆਰ ਸਤਿਕਾਰ ਦੇ ਨਾਲ ਅੱਗੇ ਵਧਾਵਾਂਗੇ। ਔਰ ਇੰਨਾ ਕਹਿੰਦੀ ਹੋਈ ਮੈਂ ਤੁਹਾਡੇ ਕੋਲੋਂ ਖਿਮਾ ਲਵਾਂਗੀ, ਕਿਉਂਕਿ ਟਾਈਮ ਬਹੁਤ ਹੋ ਗਿਆ, ਗਰਮੀ ਵੀ ਬੜੀ ਹੈ। ਔਰ ਇੱਕ ਵਾਰੀ ਫੇਰ ਤੋਂ ਮੇਰੇ ਵੱਲੋਂ ਸਾਰੇ ਬਿਲਗੇ ਨੂੰ, ਬਿਲਗੇ ਦੇ ਸਾਰੇ ਇਲਾਕੇ ਨੂੰ ਬਹੁਤ ਬਹੁਤ ਮੁਬਾਰਕਾਂ। ਸਰਦਾਰਨੀ ਗੁਰਮੀਤ ਕੌਰ ਜੀ ਨੂੰ, ਉਹਨਾਂ ਦੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਸਾਰੇ ਜਣੇ ਰਲ ਕੇ ਆਪਾਂ ਇਹਨਾਂ ਦੀ ਮਦਦ ਕਰਨੀ ਹੈ। ਇਹ ਚੇਅਰ ਤੇ ਬੈਠਣਗੇ ਔਰ ਚੰਗਾ ਜਿਹੜਾ ਇਮਾਨਦਾਰੀ ਦੇ ਨਾਲ ਕੰਮ ਕਰਨਾ, ਲੋਕ ਭਲਾਈ ਦਾ ਕੰਮ ਕਰਨਾ, ਉਹ ਇਹਨਾਂ ਦੀ ਫਿਤਰਤ ਪਹਿਲਾਂ ਹੀ ਆ। ਪਰ ਅਸੀਂ ਸਾਰੇ ਵਰਕਰ ਸਾਹਿਬਾਨ ਵੀ ਉਹਨਾਂ ਦੀ ਮਦਦ ਕਰਾਂਗੇ ਔਰ ਸਾਰੇ ਰਲ ਕੇ ਇਸ ਜਿਹੜੀ ਚੇਅਰ ਆ ਉਹਨੂੰ ਕਾਮਯਾਬ ਕਰਾਂਗੇ ਔਰ ਕੋਈ ਨਾ ਕੋਈ ਮਿਸਾਲ ਜਿਹੜੀ ਅਸੀਂ ਜ਼ਰੂਰ ਪੈਦਾ ਕਰਾਂਗੇ ਕਿ ਪਿਛਲੇ ਸਮੇਂ 'ਚ ਕਿਵੇਂ ਕੰਮ ਹੁੰਦੇ ਸੀ, ਹੁਣ ਕਿਵੇਂ ਕੰਮ ਹੁੰਦੇ ਆ, ਔਰ ਹੋਰ ਵੀ ਬਿਹਤਰ ਕੰਮ ਜਿਹੜਾ ਇੱਥੇ ਬਿਲਗਾ ਮੰਡੀ ਦਾ ਹੋਏਗਾ ਸਾਰੇ ਕਿਸਾਨਾਂ ਵਾਸਤੇ। ਆੜ੍ਹਤੀਆ ਐਸੋਸੀਏਸ਼ਨ ਆਈ ਹੋਈ, ਉਹਨਾਂ ਦਾ ਵੀ ਬਹੁਤ ਬਹੁਤ ਸਤਿਕਾਰ, ਬਹੁਤ ਧੰਨਵਾਦ। ਸਾਰੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ। ਔਰ ਆਉਣ ਵਾਲੇ ਸਾਰੇ ਵਰਕਰ, ਪੰਚ ਸਾਹਿਬਾਨ, ਸਰਪੰਚ ਸਾਹਿਬਾਨ, ਲੰਬੜਦਾਰ ਸਾਹਿਬਾਨ, ਕੌਂਸਲਰ ਸਾਹਿਬਾਨ, ਸਭ ਦਾ ਇੱਕ ਵਾਰੀ ਫਿਰ ਤੋਂ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।